ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇਸੀ ਕਿਚਨ 'ਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਾਲੇ ਛੋਲਿਆਂ ਦੀ ਰੈਸਿਪੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੌਲੀ ਛੋਲਿਆਂ ਦੀ ਪਾਣੀ ਵਿੱਚ ਭਿਉਂ ਕੇ ਰੱਖੀ ਹੋਈ ਆ। ਹੁਣ ਆਪਾਂ ਇੱਥੇ ਚਾਰ ਪੰਜ ਆਲੂ ਲਏ ਨੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਲਾਂਗੇ। ਆਪਾਂ ਇਹਨਾਂ ਨੂੰ ਕੱਟਣਾ ਨਹੀਂ ਹੈਗਾ, ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਛੋਲਿਆਂ ਦੇ ਨਾਲ ਬੋਇਲ ਕਰਾਂਗੇ। ਛੋਲਿਆਂ ਨੂੰ ਆਪਾਂ ਛੇ ਸੱਤ ਘੰਟੇ ਵਾਸਤੇ ਭਿਉਂ ਕੇ ਰੱਖਣਾ ਜ਼ਰੂਰੀ ਆ। ਉਹਦੇ ਨਾਲ ਬਹੁਤ ਵਧੀਆ ਨਰਮ ਹੋ ਜਾਂਦੇ ਆ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। ਲਓ ਜੀ, ਜੋ ਛੋਲੇ ਆਪਾਂ ਭਿਉਂ ਕੇ ਰੱਖੇ ਹੋਏ ਸੀ ਉਹਨਾਂ ਨੂੰ ਆਪਾਂ ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਧੋ ਲਿਆ। ਹੁਣ ਆਪਾਂ ਇੱਕ ਕੁੱਕਰ ਲਵਾਂਗੇ, ਉਹਦੇ ਵਿੱਚ ਆਪਾਂ ਛੋਲਿਆਂ ਨੂੰ ਪਾਵਾਂਗੇ, ਨਾਲ ਹੀ ਆਪਾਂ ਇਹਦੇ ਵਿੱਚ ਆਲੂ ਪਾ ਦਾਂਗੇ। ਪਾਣੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਛੋਲਿਆਂ ਤੋਂ ਥੋੜ੍ਹਾ ਜ਼ਿਆਦਾ ਪਾਣੀ ਪਾਵਾਂਗੇ ਕਿਉਂਕਿ ਉਬਲਣੇ ਵੀ ਆ ਤੇ ਥੋੜ੍ਹੇ ਹੋਰ ਫੁੱਲਣਗੇ। ਇੱਕ ਚਮਚ ਆਪਾਂ ਇੱਥੇ ਨਮਕ ਦਾ ਪਾ ਲਿਆ। ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ ਛੇ ਤੋਂ ਸੱਤ ਸੀਟੀਆਂ ਲਗਵਾਵਾਂਗੇ। ਲਓ ਜੀ, ਸੀਟੀਆਂ ਆਪਣੀਆਂ ਆਉਣੀਆਂ ਸਟਾਰਟ ਹੋ ਗਈਆਂ। ਹੁਣ ਜਦੋਂ ਤੱਕ ਛੋਲਿਆਂ ਨੂੰ ਸੀਟੀਆਂ ਲੱਗਦੀਆਂ ਉਦੋਂ ਤੱਕ ਆਪਾਂ ਤੜਕਾ ਤਿਆਰ ਕਰ ਲਾਂਗੇ। ਇੱਥੇ ਮੈਂ ਦੋ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਨੇ, ਇੱਕ ਗੰਢੀ ਲਸਣ ਦੀ ਛਿੱਲੀ ਹੋਈ ਆ, ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਕੱਟਿਆ ਹੋਇਆ। ਹੁਣ ਮੈਂ ਇੱਥੇ ਪਿਆਜ਼ ਛਿੱਲੂੰਗੀ। ਪਿਆਜ਼ ਥੋੜ੍ਹੇ ਬਰੀਕ ਸੀ, ਇਸ ਕਰਕੇ ਛੇ ਸੱਤ ਪਿਆਜ਼ ਮੈਂ ਛਿੱਲੇ ਨੇ। ਵੱਡੇ ਪਿਆਜ਼ ਹੋਣ ਤਾਂ ਦੋ ਪਿਆਜ਼ ਬਹੁਤ ਹੁੰਦੇ ਆ। ਕਾਲੇ ਛੋਲਿਆਂ ਦੀ ਸਬਜ਼ੀ ਆਪਾਂ ਗ੍ਰੇਵੀ ਵਾਲੀ ਬਣਾਵਾਂਗੇ, ਇਸ ਕਰਕੇ ਆਪਾਂ ਨੂੰ ਇਹ ਸਾਰੇ ਮਸਾਲੇ ਆਪਾਂ ਗ੍ਰਾਈਂਡ ਕਰਾਂਗੇ। ਹੁਣ ਆਪਾਂ ਪਿਆਜ਼ਾਂ ਨੂੰ ਧੋ ਲਾਂਗੇ। ਧੋਣ ਤੋਂ ਬਾਅਦ ਇਹਨਾਂ ਨੂੰ ਮੋਟੇ-ਮੋਟੇ ਪੀਸ ਵਿੱਚ ਕੱਟਾਂਗੇ ਕਿਉਂਕਿ ਗ੍ਰਾਈਂਡ ਹੀ ਕਰਾਂਗੇ ਆਪਾਂ। ਪਿਆਜ਼, ਅਦਰਕ ਤੇ ਲਸਣ ਆਪਾਂ ਇੱਕ ਜਗ੍ਹਾ ਗ੍ਰਾਈਂਡ ਕਰ ਲਾਂਗੇ। ਟਮਾਟਰ ਤੇ ਹਰੀ ਮਿਰਚ ਆਪਾਂ ਅਲੱਗ ਕਰਾਂਗੇ ਗ੍ਰਾਈਂਡ। ਜਦੋਂ ਤੱਕ ਆਪਣਾ ਤੜਕਾ ਕੱਟ ਹੋ ਰਿਹਾ ਉਦੋਂ ਤੱਕ ਆਪਣੀਆਂ ਛੇ ਸੱਤ ਸੀਟੀਆਂ ਛੋਲਿਆਂ ਨੂੰ ਲੱਗ ਜਾਣਗੀਆਂ। ਉਸ ਤੋਂ ਬਾਅਦ ਜਦੋਂ ਭਾਫ ਆਪਣੇ ਆਪ ਸਾਰੀ ਨਿਕਲ ਜੂਗੀ, ਉਸ ਤੋਂ ਬਾਅਦ ਆਪਾਂ ਕੁੱਕਰ ਖੋਲਾਂਗੇ। ਲਓ ਜੀ, ਭਾਫ ਆਪਣੀ ਨਿਕਲ ਚੁੱਕੀ ਆ। ਹੁਣ ਆਪਾਂ ਕੁੱਕਰ ਖੋਲ ਕੇ ਦੇਖਾਂਗੇ ਕਿ ਛੋਲੇ ਪੱਕ ਚੁੱਕੇ ਆ ਕਿ ਨਾ। ਦੇਖੋ, ਛੋਲਿਆਂ ਦਾ ਕਲਰ ਵੀ ਪੂਰਾ ਚੇਂਜ ਹੋ ਚੁੱਕਿਆ ਆ। ਬਹੁਤ ਹੀ ਵਧੀਆ ਤਰੀਕੇ ਨਾਲ ਬੋਇਲ ਹੋਏ ਆ, ਪੂਰੇ ਨਰਮ ਹੋ ਚੁੱਕੇ ਆ।
ਦੇਖੋ, ਆਪਣੇ ਆਲੂ ਵੀ ਬੋਇਲ ਹੋ ਚੁੱਕਿਆ ਪੂਰੀ ਤਰ੍ਹਾਂ। ਆਪਾਂ ਇਹਨਾਂ ਨੂੰ ਮੋਟੇ-ਮੋਟੇ ਪੀਸ ਵਿੱਚ ਤੋੜ ਦੇਵਾਂਗੇ, ਜ਼ਿਆਦਾ ਬਰੀਕ ਨਹੀਂ ਕਰਨੇ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਤੜਕਾ ਲਾਵਾਂਗੇ ਸਬਜ਼ੀ ਨੂੰ। ਜੀ, ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ। ਹੁਣ ਆਪਾਂ ਤੜਕਾ ਭੁੰਨਾਂਗੇ। ਆਪਾਂ ਇੱਕ ਪੈਨ ਲੈ ਲਿਆ। ਇੱਕ ਕੜਛੀ ਆਪਾਂ ਸਰੋਂ ਦੇ ਤੇਲ ਦੀ ਪਾਵਾਂਗੇ। ਤੇਲ ਨੂੰ ਆਪਾਂ ਕੜਨ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜੀ ਦੇਰ ਲਈ ਇਹਨੂੰ ਠੰਡਾ ਕਰਾਂਗੇ। ਤੇਲ ਨੂੰ ਕੜਨ ਤੋਂ ਬਾਅਦ ਜੇ ਆਪਾਂ ਗਰਮ ਗਰਮ ਤੇਲ ਵਿੱਚ ਮਸਾਲੇ ਪਾਵਾਂਗੇ ਤਾਂ ਮਸਾਲੇ ਇੱਕਦਮ ਸੜ ਜਾਣਗੇ। ਆਪਾਂ ਗੈਸ ਬੰਦ ਕਰਤਾ ਸੀ, ਥੋੜਾ ਦੋ ਮਿੰਟ ਵਾਸਤੇ ਤੇਲ ਠੰਡਾ ਹੋਇਆ। ਉਸ ਤੋਂ ਬਾਅਦ ਆਪਾਂ ਜੀਰਾ ਪਾਇਆ ਇਹਦੇ ਵਿੱਚ, ਲਸਣ, ਪਿਆਜ਼ ਤੇ ਅਦਰਕ ਦਾ ਪੇਸਟ ਪਾ ਦਿੱਤਾ। ਹੁਣ ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਕਾਲੇ ਛੋਲਿਆਂ ਦੀ ਸਬਜ਼ੀ ਬਹੁਤ ਹੀ ਹੈਲਥੀ ਹੁੰਦੀ ਆ, ਆਪਾਂ ਨੂੰ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਉਣੀ ਚਾਹੀਦੀ ਆ। ਲਓ ਜੀ, ਆਪਣਾ ਤੜਕਾ ਹੁਣ ਭੁੱਜ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ। ਆਪਾਂ ਕੋਈ ਵੀ ਅਲੱਗ ਤੋਂ ਇਹਦੇ ਵਿੱਚ ਮਸਾਲੇ ਨਹੀਂ ਐਡ ਕਰਦੇ, ਆਪਾਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਸਬਜ਼ੀ ਬਣਾਉਂਦੇ ਆ ਤੇ ਘਰ ਦੇ ਮਸਾਲੇ ਹੀ ਆਪਾਂ ਪਾਉਂਦੇ ਆ। ਹਲਕੇ ਤੋਂ ਹਲਕੇ ਮਸਾਲੇ ਆਪਾਂ ਨੂੰ ਸਬਜ਼ੀ ਦੇ ਵਿੱਚ ਪਾਉਣੇ ਚਾਹੀਦੇ ਆ। ਲਓ ਜੀ, ਆਪਾਂ ਹੁਣ ਟਮਾਟਰ ਤੇ ਹਰੀ ਮਿਰਚ ਇਹਦੇ ਵਿੱਚ ਪਾਵਾਂਗੇ। ਪਿਆਜ਼ ਤੇ ਟਮਾਟਰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਤੜਕਾ ਚੰਗੀ ਤਰ੍ਹਾਂ ਤੇਲ ਨਹੀਂ ਛੱਡ ਦਿੰਦਾ। ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਨਮਕ ਆਪਾਂ ਪਹਿਲਾਂ ਪਾਇਆ ਹੋਇਆ ਹੈ ਛੋਲਿਆਂ ਦੇ ਵਿੱਚ, ਇਸ ਕਰਕੇ ਆਪਾਂ ਨਮਕ ਚੈੱਕ ਕਰਕੇ ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਲਓ ਜੀ, ਆਪਣਾ ਮਸਾਲਾ ਜਿਹੜਾ ਆ ਭੁੱਜ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਨਮਕ ਦਾ ਪਾ ਦਾਂਗੇ, ਅੱਧਾ ਕੁ ਚਮਚ ਆਪਾਂ ਹਲਦੀ ਦਾ ਪਾਇਆ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ ਕਿਉਂਕਿ ਹਰੀ ਮਿਰਚ ਵੀ ਪਾਈ ਸੀ। ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹੀ ਦੇਗੀ ਮਿਰਚ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾਈ ਆ। ਹੁਣ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ।
ਲਓ ਜੀ, ਮਸਾਲੇ ਇਹਦੇ ਨਾਲ ਚੰਗੀ ਤਰ੍ਹਾਂ ਫੁੱਲ ਜਾਂਦੇ ਨੇ ਤੇ ਬਹੁਤ ਹੀ ਵਧੀਆ ਕਲਰ ਆਉਂਦਾ ਗਾ। ਆਪਾਂ ਇਹਨੂੰ ਦੋ ਕੁ ਮਿੰਟ ਲਈ ਰਿੰਨਾਂਗੇ। ਹੁਣ ਆਪਾਂ ਤੜਕੇ ਨੂੰ ਛੋਲਿਆਂ ਦੇ ਵਿੱਚ ਐਡ ਕਰਾਂਗੇ। ਮਸਾਲਾ ਆਪਾਂ ਆਪਣਾ ਬਹੁਤ ਵਧੀਆ ਭੁੱਜ ਚੁੱਕਿਆ ਆ। ਲਓ ਜੀ, ਤੜਕਾ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਆ। ਇਸ ਤੋਂ ਬਾਅਦ ਵੀ ਆਪਾਂ ਨੂੰ ਥੋੜਾ ਆਪਾਂ ਸਬਜ਼ੀ ਨੂੰ ਸੇਕ ਲਵਾਵਾਂਗੇ। ਜੇ ਸਬਜ਼ੀ ਵਿੱਚ ਤਰੀ ਜ਼ਿਆਦਾ ਹੋਵੇ ਤੇ ਆਪਾਂ ਖੁੱਲੀ ਵੀ ਰਝਾ ਸਕਦੇ ਹਾਂ, ਪਰ ਇਹਨੂੰ ਆਪਾਂ ਦੋ ਤਿੰਨ ਇੱਥੇ ਸੀਟੀਆਂ ਲਗਵਾਵਾਂਗੇ, ਬਹੁਤ ਹੀ ਵਧੀਆ ਸਬਜ਼ੀ ਬਣੂਗੀ। ਆਪਾਂ ਕੁੱਕਰ ਬੰਦ ਕਰ ਦਿੱਤਾ। ਦੋ ਤੋਂ ਤਿੰਨ ਸੀਟੀਆਂ ਆਪਾਂ ਲਗਵਾ ਸਕਦੇ ਹਾਂ ਇੱਥੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਲਓ ਜੀ, ਆਪਣੀਆਂ ਸੀਟੀਆਂ ਵੱਜਣੀਆਂ ਸਟਾਰਟ ਹੋ ਗਈਆਂ ਹੁਣ। ਦੋ ਤੋਂ ਤਿੰਨ ਸੀਟੀਆਂ ਹੀ ਲਗਵਾਵਾਂਗੇ, ਜ਼ਿਆਦਾ ਨਹੀਂ ਲਗਵਾਉਣੀਆਂ ਪੈਣਗੀਆਂ ਆਪਾਂ ਨੂੰ ਇੱਥੇ, ਕਿਉਂਕਿ ਆਪਣੇ ਛੋਲੇ ਪਹਿਲਾਂ ਪੱਕ ਚੁੱਕੇ ਸੀ। ਜਦੋਂ ਆਪਣੀ ਭਾਫ ਸਾਰੀ ਨਿਕਲ ਗਈ, ਉਸ ਤੋਂ ਬਾਅਦ ਆਪਾਂ ਖੋਲ੍ਹ ਕੇ ਦੇਖਾਂਗੇ। ਦੇਖੋ, ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣੀ ਆ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.